ਵਾਹਿਗੁਰੂ ਜੀ ਕਾ ਖ਼ਾਲਸਾ, ਫਤਿਹ। ਤੇ ਕਮੇਟੀ ਹੋਣਾਂ ਦਾ, ਸੰਗਤ ਦਾ, ਜੇ ਸਾਨੂੰ ਸੱਦਿਆ ਇੰਨੀ ਦੂਰੋਂ ਇੰਗਲੈਂਡ ਤੋਂ, ਅਸੀਂ ਨਿਊਯਾਰਕ ਸੀਗੇ, ਵੀ ਤੁਸੀਂ ਜ਼ਰੂਰ ਗੁਰਦੁਆਰਾ ਸਾਹਿਬ ਆਓ, ਦੱਸੋ ਕੀ ਹੋ ਰਿਹਾ ਹੈ ਸੇਵਾ ਸਾਡੀ ਖ਼ਾਲਸਾ ਏਡ ਵੱਲੋਂ ਦੁਨੀਆ ਦੇ ਵਿੱਚ। ਪਹਿਲਾਂ ਅਸੀਂ ਆਪਣੇ ਪ੍ਰੋਗਰਾਮ ਦੱਸਣ ਤੋਂ ਪਹਿਲਾਂ ਦੱਸੀਏ ਖ਼ਾਲਸਾ ਏਡ ਕੀ ਆ। ਖ਼ਾਲਸਾ ਏਡ 1999 ਵਿੱਚ ਜਦੋਂ ਖਾਲਸੇ ਦਾ 300 ਸਾਲਾਂ ਮਨਾ ਰਹੇ ਸੀਗੇ ਲੰਡਨ ਦੇ ਵਿੱਚ, ਅਸੀਂ ਸੋਚਿਆ ਕਿਉਂ ਨਹੀਂ ਕੋਈ ਦੁਨੀਆ ਨੂੰ ਇਹ ਚੀਜ਼ ਦੇਈ ਜਾਵੇ ਕਿ ਉਹਨਾਂ ਨੂੰ ਪਤਾ ਲੱਗੇ ਵੀ ਖਾਲਸੇ ਦਾ ਮਤਲਬ ਕੀ ਆ। ਉਸ ਵੇਲੇ ਕੋਸੋਵੋ ਵਿੱਚ ਯੂਰਪ ਲੜਾਈ ਬਹੁਤ ਲੱਗੀ ਹੋਈ ਸੀਗੀ ਤੇ ਸਿੰਘਾਂ ਨੇ ਹੱਲਾ ਮਾਰਿਆ, ਬਾਲਟੀਆਂ ਚੱਕ ਚੱਕ ਪੈਸੇ ਇਕੱਠੇ ਕੀਤੇ ਤੇ ਪਹੁੰਚ ਗਏ ਉੱਥੇ ਜਿੱਥੇ ਲੜਾਈ ਲੱਗੀ, ਉਹ ਅਲਬੇਨੀਆ ਕੋਸੋਵੋ ਬਾਰਡਰ ਵਿੱਚ, ਜਿੱਥੇ ਬਹੁਤ ਰਿਫਿਊਜੀ ਸੀ ਉਸ ਵੇਲੇ। ਕਦੀ ਸੋਚਿਆ ਨਹੀਂ ਸੀਗਾ ਭਈ ਇਹ ਕਦਮ ਚੱਕਾਂਗੇ, ਪਰ ਜੇ ਭਾਈ ਕਨ੍ਹਈਏ ਦਾ ਮਿਸ਼ਨ ਆ, ਅਸੀਂ ਮੁੜ ਕੇ ਸ਼ੁਰੂ ਕੀਤਾ, ਕਹਿੰਦਾ ਜਦੋਂ ਵੀ ਮੁੜ ਕੇ ਰੀਇਗਨਾਈਟ ਕੀਤਾ। ਉੱਥੋਂ ਲਾ ਕੇ ਅੱਜ ਤੱਕ ਜਿੱਥੇ ਵੀ ਦੁਨੀਆ ਡਿਜ਼ਾਸਟਰ ਆਏ ਆ, ਖ਼ਾਲਸਾ ਏਡ ਅਸੀਂ ਜਾਣ ਕੇ ਰੱਖਿਆ ਅੱਖਰ ਖ਼ਾਲਸਾ ਏਡ। ਸਿੱਖ ਏਡ ਕਹਿ ਸਕਦੇ ਸੀਗੇ, ਪੰਜਾਬ ਏਡ ਕਹਿ ਸਕਦੇ ਸੀ, ਬ੍ਰਿਟਿਸ਼ ਸਿੱਖ ਏਡ ਕਹਿ ਸਕਦੇ। ਅਸੀਂ ਜਾਣ ਕੇ ਰੱਖਿਆ ਖ਼ਾਲਸਾ ਏਡ, ਕਿਉਂਕਿ ਜਿਹੜਾ ਅੱਖਰ ਖ਼ਾਲਸਾ ਆ, ਉਹਦਾ ਮਤਲਬ ਆ ਭਾਰਾ ਆ। ਇਹਦਾ ਕੋਈ ਰੂਪ ਏਦਾਂ ਖੜਾ ਹੋ ਜਾਵੇ ਵੀ ਇਕੱਲਾ ਖਾਲਸਾ, ਉਹਦੇ ਐਕਸ਼ਨ ਕੀ ਆ। ਜੇ ਦੁਨੀਆ ਵਿੱਚ ਕੋਈ ਭੁੱਖ ਆ, ਨੰਗ ਆ, ਉੱਥੇ ਜਾ ਕੇ ਖ਼ਾਲਸਾ ਏਡ ਸੇਵਾ ਕਰਦੇ ਆ, ਕਿਉਂਕਿ ਖਾਲਸੇ ਦਾ ਮਤਲਬ ਆ ਜਾ ਕੇ ਜਿਹੜੇ ਇਨਸਾਨੀਅਤ ਤੌਰ ਤੇ ਸਾਰੇ ਸੇਵਾ ਕਰਨੀ ਆ ਜਿੱਥੇ ਦੁੱਖ ਆ। ਹੁਣ ਇਸ ਵੇਲੇ ਜਦੋਂ ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਹੇਟੀ ਚੋਂ ਟੀਮ ਵਾਪਸ ਆਈ ਆ ਪਰਸੋਂ ਨਿਊਯਾਰਕ, 3 ਸਾਲ ਬਾਅਦ ਚੱਲੀਆਂ ਪ੍ਰੋਗਰਾਮ। ਹੁਣ ਉੱਤਰਾਖੰਡ ਦੇਖਿਓ ਮਾੜਾ ਜਿਹਾ ਵੀਡੀਓ 2 ਮਿੰਟ ਲਈ। ਉੱਤਰਾਖੰਡ ਉਸ ਵੇਲੇ ਜਦੋਂ ਹੜ੍ਹ ਆਏ ਸੀਗੇ, ਪਹਿਲੀ ਟੀਮ ਪਟਿਆਲੇ ਤੋਂ ਖਾਲਸਾ ਪਹੁੰਚੀ ਸੀਗੀ। ਹੁਣ ਤੁਸੀਂ ਇਹਦੇ ਫੋਟੋ ਵਿੱਚ ਵੀਡੀਓ ਦੇਖਣਾ ਭਈ ਰੱਸੇ ਚੱਕੇ ਸਿੰਘਾਂ ਨੇ, ਉਹ ਜਿਹੜੇ ਰੱਸੇ ਦੇ ਪੁਲ ਬਣਾਏ ਕੱਢਣ ਲਈ, ਉਹ ਖ਼ਾਲਸਾ ਏਡ ਤੇ ਮਿਲਟਰੀ ਨੇ ਇਕੱਠੇ ਹੋ ਕੇ ਉੱਥੋਂ ਗੋਬਿੰਦ ਘਾਟ ਤੋਂ ਕੱਢੇ ਜਿਹੜੇ ਸਿੱਖ ਫਸੇ ਸੀ ਉੱਪਰ, ਸੰਗਤ ਫਸੀ ਸੀ। ਉਹ ਇਹ ਨਹੀਂ ਭਈ ਹੁਣ ਕੰਮ ਸਾਡਾ ਬੰਦ ਹੋ ਗਿਆ। 10 ਦਿਨ ਹੋ ਗਏ ਆ, ਚਾਰ ਟਰੱਕ ਪਟਿਆਲੇ ਤੋਂ ਤੁਰੇ ਹੋ ਆ, 10-15 ਟਨ ਦਾ ਖਾਣਾ ਲੈ ਕੇ ਇਸ ਵੇਲੇ ਪਹੁੰਚੇ ਹੋ ਆ। ਉਹ ਟਰੱਕ ਰੋਡ ਟੁੱਟੇ ਕਰਕੇ ਗਾਹਾਂ ਨਹੀਂ ਪਹੁੰਚ ਸਕਦੇ ਪਹਾੜਾਂ 'ਚ। ਜਿਹੜੇ ਸਾਡੇ ਸਿੰਘ ਆ, ਉਹਨਾਂ ਨੇ ਜਿੱਦਾਂ ਆਪਣੀ ਪਿੱਠ ਵਿੱਚ ਚੱਕ ਚੱਕ ਕੇ ਲੈ ਕੇ ਜਾਂਦੇ ਖਾਣਾ, ਜਿਹੜੇ ਲੋਕਲ, ਜਿਹੜੀ ਵੀ ਪਹਾੜੀ ਕਮਿਊਨਿਟੀ ਆ। 1000 ਬੰਡਲ ਬਣਾਇਆ ਉੱਥੇ ਪਟਿਆਲੇ 15 ਲੱਖ ਰੁਪਈਏ ਦਾ। ਹੁਣ ਇਹ ਮੁੜ ਕੇ ਫੇਰ ਰਿਪੀਟ ਹੋਊਗਾ, ਕਿਉਂਕਿ ਉੱਥੇ ਬਾਰਿਸ਼ ਬਹੁਤ ਆ, ਮੀਂਹ ਬਹੁਤ ਆ। ਕਿਉਂਕਿ ਹੁਣ ਜਿਹੜੀ ਖਬਰ ਨਹੀਂ ਆਉਂਦੀ ਟੀਵੀ ਤੇ, ਇਹਦਾ ਮਤਲਬ ਕਿ ਉਹ ਬੰਦੇ ਠੀਕ ਆ ਹੁਣ। ਉੱਥੇ ਬਹੁਤ ਹੀ ਮੁਸ਼ਕਲ ਆ। ਮਾੜਾ ਜਿਹਾ ਦੇਖਿਓ 2 ਮਿੰਟ ਵੀਡੀਓ, ਤੇ ਇਹਦੇ ਮਗਰੋਂ ਅਸੀਂ 2-3 ਮਿੰਟ ਆਪਣੀ ਜਿਹੜੀ ਇੰਟਰਨੈਸ਼ਨਲ ਕੰਮ ਕਰਨੀ ਆ, ਗੱਲ ਕਰਨੀ, ਮਗਰੋਂ ਜੋ ਪੰਜਾਬ ਹੋ ਰਿਹਾ ਆ।
ਉਹਨੂੰ ਹੋਰ ਸਾਰੇ ਨਾਲ ਸੀਗੇ ਕੋਈ ਬੰਦੇ ਤੁਹਾਡੇ? ਠੀਕ ਹੈ ਸਾਰੇ।
ਅਸੀਂ ਉੱਪਰ ਕਮਰੇ 'ਚ ਪਏ ਸੀ ਜੀ। 11 ਵਜੇ ਜਦੋਂ ਪਤਾ ਲੱਗਿਆ, ਅਲਾਰਮ ਵੱਜਿਆ ਤੇ ਯਾਤਰੂਆਂ ਨੂੰ ਸਾਰਿਆਂ ਨੂੰ ਸੇਵਾਦਾਰਾਂ ਨੇ ਬਾਹਰ ਕੱਢਿਆ ਜੀ। ਵੀ ਬਾਹਰ ਨਿਕਲਣ ਨੂੰ ਗੱਡੀਆਂ 11 ਵਜੇ ਕੱਢਤੀਆਂ, 11:30 ਵਜੇ, ਤੇ 4 ਵਜੇ ਪਾਣੀ ਆਇਆ, 4:30 ਵਜੇ ਪਾਣੀ।
ਗੁਰੂ ਘਰ ਦਾ ਬਹੁਤ ਨੁਕਸਾਨ ਹੋਇਆ। ਗੁਰੂ ਘਰ ਦਾ ਮੰਦਰ ਦੇ ਪਾਣੀ ਜੁੜ ਗਿਆ ਹੈ।
ਹੁਣ ਇਹ ਤੁਸੀਂ ਦੇਖਿਆ ਵੀ ਜਿਹੜੇ ਭਈ ਸਿੰਘ ਆਪਣੇ ਲਈ ਖਾਣਾ ਲੈ ਕੇ ਸੀ ਪਟਿਆਲੇ ਤੋਂ, ਬੈਗ ਭਰ ਕੇ, ਥੈਲੇ ਭਰ ਕੇ ਦਾਣਿਆਂ ਦਾ, ਉਹ ਵੀ ਵੰਡਣ ਲੱਗ ਪਏ ਸੀਗੇ, ਕਿਉਂਕਿ ਜਿਹੜੀ ਸੰਗਤ ਆ ਰਹੀ ਸੀਗੀ, ਉਹਦੇ ਵਿੱਚ ਹਿੰਦੂ ਵੀ ਸੀਗੇ ਜਿਹੜੇ ਆਪਣੇ ਗਾਹਾਂ ਪਹਾੜਾਂ ਜਾ ਕੇ ਯਾਤਰਾ ਕਰਦੇ। ਇਹ ਦੇਖਿਆ ਵੀ ਉਹ ਕਈ ਹੋਰ ਧਰਮ ਆ। ਸੇਵਾ ਚੱਲੀ ਗਈ, ਚੱਲੀ ਗਈ ਸੇਵਾ। ਵੀ ਅਸੀਂ ਜੇ ਕਹਿੰਦੇ ਵੀ ਨਹੀਂ, ਤੁਹਾਡੀ ਮਦਦ ਨਹੀਂ ਕਰਨੀ, ਅਸੀਂ ਸਿੱਖ ਨਹੀਂ ਹੋ ਸਕਦੇ। ਸਾਰੇ ਮੂਹਰੇ ਆਏ। ਜਿੱਥੇ ਬੋਤਲ 200-300 ਰੁਪਏ ਦੀ ਹੋ ਗਈ ਸੀ ਪਾਣੀ ਦੀ, ਉੱਥੋਂ ਫ੍ਰੀ ਬੋਤਲਾਂ ਪਾਣੀ ਦੀਆਂ ਵੰਡੀਆਂ ਗਈਆਂ ਉੱਥੇ ਥੱਲੇ ਗੋਬਿੰਦ ਘਾਟ ਦੇ ਵਿੱਚ, ਜੋਸ਼ੀ ਮੱਠ ਦੇ ਵਿੱਚ। ਸੋ ਹੁਣ ਤੁਸੀਂ ਮਾੜਾ ਜਿਹਾ ਵੀਡੀਓ ਦੇਖਿਓ 1 ਮਿੰਟ, ਅੱਧਾ ਮਿੰਟ ਲਈ। ਹੇਤੀ ਸਾਡੀ ਸੇਵਾ ਚੱਲਦੀ ਹੈ ਖਾਲਸਾ ਏਡ ਦੀ। ਜਦੋਂ ਭੁਚਾਲ ਆਇਆ ਸੀਗਾ, ਮੇਰੇ ਖਿਆਲ ਐਸ ਗੁਰਦੁਆਰਾ ਸਾਹਿਬ ਵੀ ਕਿਸੇ ਜਥੇਬੰਦੀ ਨੇ ਪੈਸੇ ਦਿੱਤੇ ਹੋਣੇ ਆ। ਉਹ ਪੈਸੇ ਸਾਰੇ ਇਕੱਠੇ ਕੀਤੇ ਉਸ ਵੇਲੇ, ਤੇ ਅੱਜ 3 ਸਾਲ ਬਾਅਦ ਹਰ 4 ਮਹੀਨੇ ਖਾਲਸਾ ਏਡ ਦੀ ਟੀਮ ਹੇਤੀ ਜਾਂਦੀ ਆ। ਉਹ ਜਿਹੜੇ ਪੈਸੇ ਇਕੱਠੇ ਹੋਏ ਅਸੀਂ ਖਰਚੀ ਜਾਂਦੇ। ਯਤੀਮ ਘਰ ਜਿਹੜੇ ਉੱਥੇ ਸਾਡੇ ਕੋਲ ਸੱਤ ਯਤੀਮ ਘਰ ਆ, ਸੱਤਾਂ ਵਿੱਚੋਂ ਉਹ ਬਹੁਤ ਹੀ ਦਾ ਪਿਆਰ ਹੈ ਸਿੱਖਾਂ ਦਾ ਉਹਨਾਂ ਨੂੰ ਨਿਆਣਿਆਂ ਨੂੰ। ਉਹ ਜਦੋਂ ਦੇਖਦੇ ਆ 3-4 ਮਹੀਨੇ ਸਿੱਖ ਆਉਂਦੇ ਜਾਂ ਇੰਗਲੈਂਡ ਤੋਂ ਜਾਂ ਅਮਰੀਕਾ ਤੋਂ, ਉਹਨੇ ਉੱਥੇ ਆਪਣੇ ਨਿਸ਼ਾਨ ਸਾਹਿਬ ਚੜ੍ਹਾਇਆ ਹੋਇਆ। ਜਦੋਂ ਅਸੀਂ ਕਹਿੰਦੇ ਵੀ ਰਾਜ ਕਰੇਗਾ ਖਾਲਸਾ, ਆ ਹੁਣ ਉਹਨਾਂ ਦੇ ਦਿਲ ਵਿੱਚ ਰਾਜ ਹੈ ਖਾਲਸੇ ਦਾ। ਇਹਦਾ ਮਤਲਬ ਵੀ ਅਸੀਂ ਸਿੱਖ ਬਣਾਈਏ, ਕੰਡੀਸ਼ਨ ਪਾਈਏ, ਅਨਕੰਡੀਸ਼ਨ। ਆਹ ਜਿਹੜਾ ਵੀਡੀਓ ਤੁਸੀਂ ਦੇਖਣ ਲੱਗੇ ਆ, ਅਸੀਂ ਨਹੀਂ ਕਿ ਸਿਖਾਇਆ ਇਹਨਾਂ ਨੂੰ। ਉਹਦੇ ਜਿਹੜੇ ਉਹਨਾਂ ਦੇ ਮੈਨੇਜਰ ਜਿਹੜੇ ਆ, ਉਹ ਆਰਫਨੇਜ ਯਤੀਮ ਘਰ ਦੇ, ਉਹਨੇ ਸਾਡੇ ਸਿੰਘ ਆਪ ਉੱਥੇ ਉਤਰੇ, ਉਹ ਕਹਿੰਦੇ ਤੁਹਾਡੇ ਲਈ ਗਿਫਟ ਆ। ਉਹ ਜਦੋਂ ਪਹੁੰਚੇ, ਗੋਰਾ ਵੀ ਸਾਡੇ ਨਾਲ ਹੈਲਪ ਕਰਦਾ ਆ। ਉੱਥੇ ਦੇਖਿਓ ਵੀ ਨਿਆਣੇ ਸਾਡੇ ਸਿਮਰਨ ਕਰਦੇ ਆ, ਅਸੀਂ ਨਹੀਂ ਕਿਹਾ ਸੀ, ਆਪੇ ਸਿੱਖਿਆ ਉਹਨਾਂ ਨੇ।
ਹਾਂਜੀ, ਇਹ ਜਿਹੜੇ ਬੱਚੇ ਆ, ਤੁਸੀਂ ਵਿੱਚੋਂ ਤੁਸੀਂ ਨਾ ਸੇਵਾਦਾਰ ਬਣੋ, ਹੇਟੀ ਜਾ ਕੇ ਦੇਖੋ ਤੁਸੀਂ ਕਿੰਨਾ ਪਿਆਰ ਆ। ਹੁਣ ਥਾਂ ਥਾਂ ਜਿੱਥੇ ਡਿਜ਼ਾਸਟਰ ਆਇਆ, ਲੀਬੀਆ 'ਚ ਲੜਾਈ ਲੱਗੀ ਸੀ, ਲੀਬੀਆ ਦੇ ਵਿੱਚ ਬਹੁਤ ਹੀ ਉੱਥੇ ਜ਼ਮੀਨੀ ਲੜਾਈ ਸੀਗੀ। ਅਸੀਂ ਆਪ ਬਾਰਡਰ ਤੇ ਪਹੁੰਚੇ ਉੱਥੇ। ਉੱਥੇ 35 ਤੋਂ 40 ਹਜ਼ਾਰ ਰਿਫਿਊਜੀ ਫਸੇ ਸੀ ਕੈਂਪ ਦੇ ਵਿੱਚ, ਜਿਹੜੇ ਸਾਰੇ ਦੁਨੀਆ ਦੇ ਕੰਮ ਕਰਨ ਆਏ ਸੀ ਉਹਦੇ ਵਿੱਚ, ਲੀਬੀਆ ਵਿੱਚ। ਤੇ ਉਹਦੇ ਵਿੱਚ ਖਾਲਸਾ ਏਡ ਨੇ ਵੱਡੇ ਵੱਡੇ ਟਰੱਕ ਪਾਣੀ ਦੇ ਭਰ ਭਰ ਕੇ ਭੇਜੇ। ਤੇ ਇਹਦੇ ਵਿੱਚ ਜਿੱਥੇ ਹੁਣ ਉੱਤਰਾਖੰਡ ਆ, ਲੀਬੀਆ ਆ, ਸੋਮਾਲੀਆ ਆ, ਕੌਂਗੋ ਆ, ਹੁਣ 15 ਸਾਲ ਹੋਣ ਲੱਗੇ ਆ, ਜਿੱਥੇ ਡਿਜ਼ਾਸਟਰ ਆ ਉੱਥੇ ਤੁਹਾਡੀ ਨਿਸ਼ਾਨੀ ਜਾਂਦੀ ਆ, ਉੱਥੇ ਗੁਰੂ ਦਾ ਮੈਸੇਜ ਜਾਂਦਾ ਆ। ਪਹਿਲਾਂ ਅਸੀਂ ਦੇਣੇ ਪੈਸੇ ਗੋਰਿਆਂ ਨੂੰ, ਉਹਨੇ ਤੁਹਾਡਾ ਸਿੱਖਾਂ ਦਾ ਨਾਮ ਹੀ ਲਿਖਣਾ ਰਿਪੋਰਟ ਦੇ ਵਿੱਚ ਵੀ ਇੰਨੇ ਮਿਲੀਅਨ ਇੰਨੇ ਸਾਲ ਦਿੱਤੇ ਸਿੱਖਾਂ ਨੇ, ਉਹਨੇ ਜਾ ਕੇ ਆਪਣੀਆਂ ਮੋਹਰਾਂ ਲਾਉਣੀਆਂ। ਹੁਣ ਸਾਡੀ ਮੋਹਰ ਆਹ ਆ। ਹੁਣ ਸੋਮਾਲੀਆ ਵਿੱਚ, ਕੇਨੀਆ ਸੋਮਾਲੀਆ ਦੇ ਬਾਰਡਰ ਵਿੱਚ ਇੱਕ ਬਹੁਤ ਹੀ ਮਾੜਾ ਜਿਹਾ ਥਾਂ ਹੈ ਜਿੱਥੇ ਉੱਥੇ ਮੀਂਹ ਵੀ ਨਹੀਂ ਪੈਂਦਾ, ਉੱਥੇ ਨਲਕੇ ਦੀ ਲੋੜ ਸੀਗੀ, ਕੋਈ ਲਾਗੇ ਨਹੀਂ ਆਉਂਦਾ ਸੀਗਾ, ਕਿਉਂਕਿ ਉਹ ਨਲਕਾ ਲਾਉਣਾ ਸੀਗਾ 18,000 ਪਾਉਂਡ ਦਾ ਲੱਗਾ, ਮੇਰੇ ਖਿਆਲ 25,000 ਡਾਲਰ ਹੋ ਗਿਆ ਇੱਕ ਨਲਕੇ ਲਾਉਣ ਦੇ। ਉਹਦੇ ਵਿੱਚ ਹੁਣ 180 ਮੀਟਰ ਬਹੁਤ ਸਖਤ ਪੱਥਰ ਡਰਿਲ ਕਰਕੇ ਨਲਕਾ ਲੱਗਾ। ਹੇਟੀ ਵਿੱਚ ਅਸੀਂ 500 600 ਡਾਲਰ ਲਾ ਸਕਦੇ ਹਾਂ। ਉੱਥੇ ਸਾਡੀ ਇੱਕ ਕੰਡੀਸ਼ਨ ਆ, ਹੁਣ ਇੱਕ ਨਲਕਾ ਹੋਰ ਲੱਗਣਾ ਨਵੰਬਰ ਦੇ ਵਿੱਚ, ਉਹ ਵੀ ਸੇਮ ਪ੍ਰਾਈਸ ਲੱਗਣਾ ਹੈ 18,000 ਪਾਉਂਡ ਦਾ। ਉੱਥੇ ਜਿੱਥੇ ਕੀਨੀਆ ਲੱਗਾ ਨਲਕਾ, ਉੱਥੇ ਨਾਲ ਨਿਸ਼ਾਨ ਸਾਹਿਬ ਆ, ਕਿਉਂਕਿ ਅਸੀਂ ਜਿਹੜਾ ਸਾਡੀ ਦਸਤਾਰ ਸਾਡੇ ਨਿਸ਼ਾਨ ਸਾਹਿਬ ਆ, ਕਿਉਂਕਿ ਜਿਹੜੇ ਸਿੱਖ ਸਾਨੂੰ, ਸਾਰੇ ਸਿੱਖ ਦੁਨੀਆ ਸਾਨੂੰ ਦੇਖਦਾ ਕੋਈ ਸਿੱਖ ਕੌਣ ਆ, ਉਹ ਦੇਖ ਕੇ ਉਮੀਦ ਹੁੰਦੀ ਆ ਵੀ ਸਾਡੀ ਮਦਦ ਕਰੂਗੇ, ਮਾੜੀ ਜਿਹੀ ਆਸ ਹੁੰਦੀ ਵੀ ਉੱਥੇ ਸਾਨੂੰ ਕੋਈ ਖਾਣਾ ਪੀਣਾ ਮਿਲੂਗਾ। ਹੁਣ ਜਿਹੜਾ ਨਿਸ਼ਾਨ ਸਾਹਿਬ ਦਾ ਇਹੀ ਮਤਲਬ ਹੁੰਦਾ, ਜਿੱਥੇ ਅਸੀਂ ਨਲਕੇ ਲਾਉਣੇ ਆ ਉੱਥੇ ਨਿਸ਼ਾਨ ਸਾਹਿਬ ਆ, ਵੀ ਦੇਖੋ ਉੱਥੇ ਕੋਈ ਸਾਨੂੰ ਕੁਛ ਮਿਲੂਗਾ, ਸਾਨੂੰ ਪਾਣੀ ਮਿਲੂਗਾ, ਕੋਈ ਨਿਸ਼ਾਨੀ ਬਣ ਜਾਂਦੀ ਆ। ਸੋ ਸਾਡੀ ਦਸਤਾਰ ਵੀ ਸਾਡਾ ਉਹੀ ਨਿਸ਼ਾਨੀ ਆ, ਜਿੱਥੇ ਅਸੀਂ ਜਾਏ ਦੁਨੀਆ ਦੇ ਵਿੱਚ। ਇਹ ਨਹੀਂ ਵੀ ਅਸੀਂ ਇਹ ਆਪਣਾ ਕੋਈ ਪ੍ਰਚਾਰ ਨਹੀਂ ਕਰਨਾ, ਉੱਥੇ ਕੌਣ ਹੈ ਕਰਦੇ, ਗੱਲਾਂ ਕਰਦੇ, ਪਰ ਕਨਵਰਟ ਨਹੀਂ ਕਰਦੇ ਕਿਸੇ ਨੂੰ। ਇਹ ਨਹੀਂ ਕਹਿੰਦੇ ਵੀ ਕੰਡੀਸ਼ਨ ਹੈ ਜਿਹਦਾ ਅਸਾਈ ਕਰਦੇ ਆ, ਉਹ ਆਪੇ ਹੀ ਸਾਡੇ ਲਾਗੇ ਆਈ ਜਾਂਦੇ ਆ। ਹੁਣ ਜਿੱਥੇ ਜਿੱਥੇ ਕੰਮ ਚੱਲਦਾ, ਬਿਲਕੁਲ ਗੁਰੂ ਕਿਰਪਾ ਆ ਤੇ ਸੰਗਤ ਨਾਲ ਆ। ਅਸੀਂ ਨਹੀਂ ਕਹਿੰਦੇ ਭਈ ਤੁਸੀਂ ਅੱਖਾਂ ਬੰਦ ਕਰ ਸਾਨੂੰ ਪੈਸੇ ਸਿੱਟੀ ਜਾਓ। ਹੁਣ ਅਸੀਂ ਦੁਨੀਆ ਵਿੱਚ ਐਕਸਪੈਂਡ ਕਰਨਾ ਚਾਹੁੰਦੇ ਹਾਂ। ਜੇ ਅਸੀਂ 50 ਸਾਲ ਪਹਿਲਾਂ ਵੀ ਖਾਲਸਾ ਸ਼ੁਰੂ ਕਰ ਦਿੰਦੇ, ਸਾਨੂੰ ਕੋਈ ਦਸਤਾਰ ਦੀ ਇਸ਼ੂ ਨਹੀਂ ਹੋਣੀ ਸੀਗੀ। ਅਸੀਂ ਇੱਕ ਆਪਸ ਵਿੱਚ ਝਗੜੇ ਲੜਾਈਆਂ ਕਰ ਕਰਕੇ ਅਸੀਂ ਆਪਣੀ ਜਿਹੜੀ ਇੰਨੀ ਵੱਡੀ ਸਿੱਖੀ ਆ, ਦੁਨੀਆ ਦਾ ਜਿਹੜਾ ਤੋਹਫਾ ਆ, ਅਸੀਂ ਲੁਕੋਇਆ ਆ। ਜਦੋਂ ਦੁਨੀਆ ਲੱਗਦਾ ਪਤਾ ਸਿੱਖ ਕੌਣ ਆ, ਉਹ ਤੁਹਾਡੇ ਨਾਲ ਜੁੜਦੇ ਆਟੋਮੈਟਿਕਲੀ।
ਹੁਣ ਕਿਉਂਕਿ ਟਾਈਮ ਘੱਟ ਆ, 5-10 ਮਿੰਟ ਹੀ ਆ, ਇਹਦੇ ਵਿੱਚ ਅਸੀਂ ਤੁਹਾਨੂੰ ਜਿੰਨਾ ਮੈਸੇਜ ਕਰਨਾ ਚਾਹੁੰਦੇ ਦੇਵਾਂਗੇ। ਜੇ ਕਿਸੇ ਨੇ ਸਾਨੂੰ ਮਗਰੋਂ ਗੱਲ ਕਰਨੀ ਆ, ਮਗਰੋਂ ਗੱਲ ਕਰ ਸਕਦੇ ਆ। ਇਸ ਵੇਲੇ ਸਾਨੂੰ ਕਈ ਪੁੱਛਦੇ ਆ, ਤੁਸੀਂ ਦੁਨੀਆ 'ਚ ਸੇਵਾ ਕਰਦੇ, ਪੰਜਾਬ 'ਚ ਕੀ ਕਰਦੇ ਆ? ਸਾਨੂੰ ਪੁੱਛਦੇ ਆ। 1999 ਵਿੱਚ ਅਸੀਂ ਜਦੋਂ ਸਾਡੇ ਬਹੁਤ ਸਾਰੇ ਦੋਸਤ ਸੀਗੇ, ਅਸੀਂ ਕਿਹਾ ਸੀਗਾ ਵੀ 10 ਸਾਲ ਬਾਹਰ ਅਸੀਂ ਮਦਦ ਕਰਕੇ ਪੰਜਾਬ ਵੜਨਾ। ਉਹ 10 ਸਾਲਾਂ ਵਿੱਚ ਸਾਨੂੰ ਬਹੁਤ ਹੀ ਉਲਾਂਭੇ ਸੁਣਨੇ ਪਏ। ਸਾਡਾ ਪਲਾਨ ਹੀ ਇਹ ਸੀਗਾ। ਤੁਸੀਂ ਜਿਹੜੇ ਸਿਆਣੇ ਬੈਠੇ ਆ, ਤੁਸੀਂ ਸੱਚ ਬੋਲੋ, ਜੇ ਮੈਂ 1999 ਵਿੱਚ ਤੁਹਾਡੇ, 99 ਤੁਹਾਡੇ ਕੋਲ ਆਉਣਾ ਵੀ ਅਸੀਂ ਸ਼ਹੀਦ ਪਰਿਵਾਰ ਦੀ ਮਦਦ ਕਰਨੀ ਆ, ਤੁਸੀਂ ਕਹਿਣਾ ਹੋਰ ਠੱਗ ਲਾ ਇਕੱਠੇ ਕਰਨ ਪੈਸੇ। ਸੱਚ ਬੋਲੋ ਨਾ, ਕਿੰਨੇ ਪੈਸੇ ਇਕੱਠੇ ਕੀਤੇ ਗਏ ਇਹਨਾਂ ਸਟੇਜਾਂ 'ਤੇ ਸਾਰੀ ਦੁਨੀਆ ਦੇ ਗੁਰਦੁਆਰੇ ਖੜੇ ਹੋ ਕੇ। ਹੁਣ ਅਸੀਂ ਪਲਾਨ ਸਾਡਾ ਇਹੀ ਸੀਗਾ, ਧੱਕੇ ਖਾ ਖਾ ਕੇ ਅਸੀਂ ਯਕੀਨ ਬਣਾਇਆ, ਟਰਸਟ ਬਣਾਇਆ ਸੰਗਤ ਦੇ ਨਾਲ ਵੀ ਅਸੀਂ ਜੋ ਕਹਿੰਦੇ ਕਰਦੇ ਆ, ਗੁਰੂ ਕਿਰਪਾ ਬਿਲਕੁਲ ਨਾਲ ਆ, ਸਾਡੇ ਸਾਰੇ ਸੇਵਾਦਾਰ ਆ, ਚੜ੍ਹਦੀ ਕਲਾ, ਕੋਈ ਲਾਲਚ ਨਹੀਂ ਗਾ, ਸਾਰੇ ਬਾਹਰ ਦੇ ਜੰਮੇ ਪਲੇ ਆ। ਹੁਣ 3 ਸਾਲ ਤੋਂ ਲਾ ਕੇ ਅੱਜ ਤੱਕ 160 ਪਰਿਵਾਰ ਸ਼ਹੀਦਾਂ ਦਾ ਹਰ ਮਹੀਨੇ 2500 ਰੁਪਈਆ ਦਿੱਤਾ ਜਾਂਦਾ ਪੈਨਸ਼ਨ ਵਿੱਚ, ਉਹਨਾਂ ਦੇ ਰੀਬਿਲਡਿੰਗ ਹੋ ਰਹੇ ਆ, ਆਪਰੇਸ਼ਨ ਹੋ ਰਹੇ ਆ। ਅੱਜ ਹੀ ਆ ਜਿਹੜੀ ਆ ਫੋਟੋ ਦੇਖਿਓ, ਭਾਈ ਗੁਰਬਖਸ਼ ਸਿੰਘ ਆ, ਚੜ੍ਹਦੀ ਕਲਾ ਸਿੰਘ ਆ, ਉਹਨੇ ਬਹੁਤ ਪੰਥਕ ਤੌਰ ਤੇ ਬਹੁਤ ਵੱਡੀ ਸੇਵਾ ਕੀਤੀ ਸੀਗੀ। ਜੇਲ੍ਹ ਵੀ ਲੰਮੀ ਕੱਟੀ ਆ, ਤਸ਼ੱਦਦ ਵੀ ਬਹੁਤ ਹੋਇਆ, ਟੌਰਚਰ ਵੀ ਬਹੁਤ ਹੋਇਆ ਆ। ਅੱਜ ਹਸਪੀਟਲ ਇੱਦਾਂ ਪਿਆ ਸੀਗਾ, ਸਾਨੂੰ ਮਹੀਨਾ ਹੋਇਆ ਮਿਲੇ ਨੂੰ, ਕੋਈ ਪੁੱਛਦਾ ਨਹੀਂ ਸੀਗਾ। ਇਹਦੀ ਦੇਖਭਾਲ ਕੌਣ ਕਰ ਰਿਹਾ ਸੀਗਾ? ਇੱਕ ਹਿੰਦੂ ਪਰਿਵਾਰ, ਉਹਨਾਂ ਕੋਲ ਪੈਸੇ ਨਹੀਂ ਸੀਗੇ। ਅੱਜ ਵੀ 38,500 ਰੁਪਏ ਦਿੱਤੇ ਜਾ ਕੇ ਹਸਪੀਟਲ, ਕਿਉਂਕਿ ਹਸਪੀਟਲ ਕਹਿੰਦੇ ਜੇ ਨਹੀਂ ਦਿੱਤੇ ਕਿਸੇ ਨੇ ਪੈਸੇ, ਅਸੀਂ ਦਵਾਈ ਨਹੀਂ ਦੇਣੀ। ਹੁਣ ਇਹਦੇ ਆਖਰੀ ਸਾਹ ਹੈ ਭਾਈ ਸਾਹਿਬ ਦੇ। ਜੇ ਮੈਂ ਤੁਸੀਂ ਮਗਰੋਂ ਪੁੱਛਣੀ ਆ ਇਹਦੀ ਸੇਵਾ ਕੀ ਆ ਪੰਥ ਦੀ, ਬਿਲਕੁਲ ਜੀ ਆਇਆਂ ਨੂੰ ਪੁੱਛੋ। ਇੱਦਾਂ ਦੇ ਪਰਿਵਾਰ, ਇੱਦਾਂ ਦੇ ਮਹਾਨ ਸਾਡੇ ਸਿੰਘ ਜਿਹੜੇ ਚੜ੍ਹਦੀ ਕਲਾ ਸੀਗੇ, ਇਹਨਾਂ ਦੀ ਸੇਵਾ ਸੀਗੀ 84 ਤੋਂ ਪਹਿਲਾਂ। ਅੱਜ ਇਹ ਦੇਖੋ ਕਿੱਦਾਂ ਪਏ ਵਾ, ਕੋਈ ਪੁੱਛਦਾ ਵੀ ਨਹੀਂ ਗਾ। ਅੱਜ ਸਵੇਰੇ 38,500 ਦੇ ਕੇ ਆਏ ਆ। ਹੁਣ ਅਸੀਂ ਫਿਰ ਤਿਆਰੀ ਕਰ ਰਹੇ ਹਾਂ। ਜੇ ਤੁਸੀਂ ਕਹਿੰਦੇ ਝੂਠ ਬੋਲਦੇ ਸੀ, ਮਹਾਰਾਜ ਦੀ ਹਜ਼ੂਰੀ ਵਿੱਚ ਅਸੀਂ ਖੜੇ ਹਾਂ। ਕਈ ਸ਼ਹੀਦ ਪਰਿਵਾਰਾਂ ਨੂੰ ਬਾਲਣ ਵੀ ਹੈ ਨਹੀਂ ਮਿਲਦਾ ਉਹਨਾਂ ਨੂੰ ਦਾਬ ਦੇਣ ਲਈ। ਦੋ ਪਰਿਵਾਰ ਸਾਨੂੰ ਮਿਲੇ ਆ ਜਿਹੜੇ ਉਹਨਾਂ ਕੋਲ ਪੈਸੇ ਨਹੀਂ ਬਾਲਣ ਖਰੀਦਣ ਦੇ। ਹੁਣ ਇਹਦਾ ਦੇਖਣਾ ਭਾਈ ਸਾਹਿਬ ਦਾ, ਜਦੋਂ ਇਹ ਭਾਈ ਸਾਹਿਬ ਦੇ ਅਸੀਂ ਅਰਦਾਸ ਕਰਦੇ ਹਾਂ ਵੀ ਰੱਬ ਇਹਨੂੰ ਲੈ ਜਾਵੇ, ਬਹੁਤ ਦੁੱਖ ਦੇ ਵਿੱਚ ਆ, ਬਜ਼ੁਰਗ ਬਹੁਤ ਆ, ਸਾਹ ਵੀ ਬਹੁਤ ਘੱਟ ਆ ਰਿਹਾ ਆ, ਬਹੁਤ ਦੁੱਖ ਦੇ ਵਿੱਚ ਇਹਨਾਂ ਫੀਮਾਂ ਫੂਮਾਂ ਲਾ ਕੇ ਇਹਦੀ ਬੋਡੀ ਮਾੜੀ ਜਿਹੀ ਥੋੜ੍ਹੀ ਜਿਹੀ ਪੇਨ ਘੱਟ ਆ। ਹੁਣ ਜਦੋਂ ਇਹਨਾਂ ਦੇ ਆਖਰੀ ਸਾਹ ਆਉਗੇ, ਸਾਰੀ ਕੌਮ ਵੱਲ ਹੋ ਗਈ, ਲੱਗੂ ਪਤਾ ਕਿ ਇਹਨਾਂ ਦਾ ਸੰਸਕਾਰ ਹੋ ਰਿਹਾ ਆ। ਜਿਹਨੇ ਇਹਨਾਂ ਲੁੱਕ ਆਫਟਰ ਕੀਤੀ ਆ, ਅਸੀਂ ਐਲਾਨ ਕਰ ਦਿੱਤਾ ਉਹਨਾਂ ਦਾ ਅਸੀਂ ਇਹ ਸਵਾਗਤ ਨਹੀਂ ਇਕੱਲਾ ਕਰਨਾ, ਅਸੀਂ ਉਹਨਾਂ ਦਾ ਚੰਗੀ ਤਰ੍ਹਾਂ ਲੁੱਕ ਆਫਟਰ ਕਰਾਂਗੇ। ਸਾਰੀ ਦੁਨੀਆ ਨੂੰ ਲੱਗੂ ਪਤਾ ਵੀ ਸਾਡੇ ਸਿੰਘ ਲੁੱਕ ਆਫਟਰ ਕੀਤੀ, ਤੁਹਾਨੂੰ ਅਸੀਂ ਲੁੱਕ ਆਫਟਰ ਕਰਾਂਗੇ। ਆਹ ਮਾੜਾ ਜਿਹਾ ਵੀਡੀਓ ਦੇਖਿਓ, ਵੀਡੀਓ ਮਗਰੋਂ ਅਸੀਂ 2-3 ਮਿੰਟ ਗੱਲਾਂ ਕਰਨੀਆਂ। ਇਹ 2-3 ਮਿੰਟ ਦਾ ਵੀਡੀਓ ਆ। ਇਹ ਜਿਹੜੀ ਦੁੱਖ ਦਰਦ ਆ ਪੰਜਾਬ ਦੇ ਵਿੱਚ ਆ, ਤੁਹਾਨੂੰ ਵੀਡੀਓ, ਇੱਕ ਵੀਡੀਓ ਦਾ ਲੱਗ ਜਾਂਦਾ ਪਤਾ। ਸਾਡੇ ਕੋਲ 1000 ਵੀਡੀਓ ਪਏ ਆ।
ਸਾਡੇ ਕੋਲ ਅਸਲ ਅਸੀਂ ਅੱਠ ਘਰ ਵੀ ਬਣਾਏ ਆ ਸੰਗਤ ਨਾਲ 2 ਸਾਲ ਦੇ ਵਿੱਚ, ਪਰਿਵਾਰਾਂ ਦੇ ਡਿੱਗੇ ਪਏ ਪਰਿਵਾਰ, ਘਰ ਸੀਗੇ। ਹੁਣ ਆਹ ਵੀਡੀਓ ਵਿੱਚ ਤੁਸੀਂ ਦੇਖਿਓ, ਇਹ ਪਰਿਵਾਰ ਸਾਨੂੰ ਪਰਸਨਲੀ ਮਿਲਿਆ ਸੀਗਾ ਬਿਆਸ ਦੇ ਪਿੰਡ ਵਿੱਚ, ਨਿੱਕਾ ਜਿਹਾ ਪਿੰਡ ਬਿਆਸ ਦੇ ਕੋਲ। ਕਦੀ ਕਿਸੇ ਨੇ ਪੁੱਛਿਆ ਵੀ ਨਹੀਂਗਾ। ਤੁਸੀਂ ਬਜ਼ੁਰਗ ਦਾ ਦੇਖਿਓ ਕੀ ਰਿਐਕਸ਼ਨ ਹੈ ਜਦੋਂ ਗੱਲ ਕਰਦਾ, ਆਪਣੇ ਦੋ ਪੁੱਤ ਸ਼ਹੀਦ ਹੋ ਗਏ ਆ, ਦੂਜਾ ਜਿਹੜਾ ਉਹਨੂੰ ਸੁਣਦਾ ਨੀ ਚੰਗੀ ਤਰ੍ਹਾਂ, ਕਿੰਨੀ ਗਰੀਬੀ ਵਿੱਚ ਡਿੱਗੇ ਪਏ ਆ। ਜਿਹੜਾ ਫੋਰਮਨ ਸੀਗਾ ਬਿਜਲੀ ਵਾਲਾ, ਤਾਰਾਂ ਪਾਉਂਦਾ ਸੀ ਪਿੰਡ ਦੇ ਵਿੱਚ, ਸਾਨੂੰ ਦੇਖਿਆ ਅਸੀਂ ਆਏ ਆ, ਉਹ ਸਾਨੂੰ ਮਿਲਣ ਆਇਆ ਵੀ ਇਹ ਬਿਲਕੁਲ ਅਸਲੀ ਪਰਿਵਾਰ ਆ, ਇਹ ਉੱਥੋਂ ਕਿਤੇ ਸਾਡੇ ਪਿੰਡ ਤੋਂ ਕਹਿੰਦਾ ਮੂਵ ਇੱਥੇ ਆਏ ਆ ਕਿਉਂਕਿ ਇੱਥੇ ਨਿੱਕਾ ਜਿਹਾ ਘਰ ਆ, ਉੱਥੇ ਸਾਰਾ ਵੇਚ ਵੂਚ ਕੇ ਪੈਸੇ ਹੈ ਨਹੀਂਗੇ, ਇਹਦੀ ਮਦਦ ਕਰੋ। ਉਹ ਬੰਦਾ ਕਹਿੰਦਾ ਮੈਂ ਕਾਮਰੇਡ ਆ, ਪਰ ਇਹਨਾਂ ਦੀ ਮਦਦ ਕਰੋ। ਸਾਡੇ ਸਾਹਮਣੇ ਮਾੜਾ ਜਿਹਾ ਵੀਡੀਓ ਦੇਖਿਓ, ਇਹ ਦੁੱਖ ਸਾਰੇ ਪੰਜਾਬ 'ਚ ਆ।
We're with Bhai Mahinder Singh. He's had three sons, two were lost as shaheeds after 84. One died of a heart attack recently. He'll tell his own story for a few minutes. <clears throat> And I've got with me Tajinder Singh, who's chosen to come from London to volunteer in Punjab to see for himself the difficulties people are facing, especially the Sikhs after 84, the Dharmi Faujis and Shaheeds and Singhs in jails. And then we got his partner over there, Bhai Sanjeet Singh, and Bhai Harpreet Singh behind, local contact, and Bhai Jasveer Singh, he's next door village, next door to this village, who's helped us identify many people, very needy people. So we're going to talk <clears throat> to Bhai Mahinder Singh now, his own story, and then we'll have a chat. Bhai Sahib ji, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਮਾੜੀ ਜਿਹੀ ਸੰਗਤ ਨੂੰ ਆਪਣੀ ਦੱਸੋ ਕਹਾਣੀ ਵੀ ਤੁਹਾਡੇ ਪਹਿਲਾਂ ਇਹ ਕੀ ਤੁਹਾਡੇ ਉੱਪਰ ਬੀਤੀ 84 ਮਗਰੋਂ।
ਸਾਡੇ ਜੀ ਦੋ ਬੱਚੇ ਸੀ ਮੇਰੇ। ਸੰਗਤ ਤੁਸੀਂ ਦੱਸੋ, ਮੈਨੂੰ ਨਹੀਂ ਦੱਸਿਆ।
ਤੁਸੀਂ ਦੱਸਿਓ ਭਾਈ ਥੋੜੀ ਜਿਹੀ। ਇੱਕ ਮਿੰਟ, ਇੱਕ ਮਿੰਟ ਠਹਿਰ ਲਓ, ਇੱਕ ਮਿੰਟ ਠਹਿਰ ਲਓ, ਇੱਕ ਮਿੰਟ ਠਹਿਰ ਲਓ, ਇੱਕ ਮਿੰਟ ਠਹਿਰ ਲਓ। ਦੇਖੋ, ਅਸੀਂ ਤੁਹਾਨੂੰ ਕਿੰਨੀ ਦੂਰੋਂ ਮਿਲਣ ਆਏ ਹਾਂ, ਇੰਨੀ ਦੂਰੋਂ ਮਿਲਣ ਆਏ ਹਾਂ। ਤੁਹਾਡੇ ਕੋਲ ਅਸੀਂ ਮਾਫੀ ਮੰਗਣ ਆਏ ਹਾਂ ਕੌਮ ਵੱਲੋਂ, ਕਿਉਂਕਿ ਤੁਹਾਡੀ ਕਿਸੇ ਗੱਲ ਸੁਣੀ। ਇਹ ਨੌਜਵਾਨ ਆ 21-22 ਸਾਲ ਦੇ, ਅਸੀਂ ਚਾਹੁੰਦੇ ਕਿ ਤੁਹਾਡੀਆਂ ਗੱਲਾਂ ਸੁਣਨ, ਇਹਨਾਂ ਨੂੰ ਦੁੱਖ ਸੁੱਖ ਇਹਨਾਂ ਦਾ ਤੁਹਾਡਾ ਸਾਂਝਾ ਕਰਨ ਆ ਕੇ, ਕਿਉਂਕਿ ਕਿਸੇ ਨੇ ਕੀਤਾ ਨਹੀਂ ਗਾ। ਇੱਦਾਂ ਕਰਦੇ ਹਾਂ, ਪਹਿਲਾਂ ਭਾਈ ਤੁਹਾਨੂੰ ਨਾਲ ਗੱਲ ਕਰ ਲੈਣ 2 ਮਿੰਟ, ਫਿਰ ਤੁਸੀਂ
ਇਹਨਾਂ ਦੇ ਤਿੰਨ ਬੱਚੇ, ਵੱਡਾ ਸੀ।
ਐਕਸਪਲੇਨ ਕਰੋ ਇਹਨਾਂ ਦੀ ਮਾੜੀ ਦੱਸੋ ਕਹਾਣੀ।
ਤੇ ਇਹਨਾਂ ਦੇ ਤਿੰਨ ਬੇਟੇ ਸੀ। ਇੱਕ ਵੱਡਾ ਸੀ ਗੁਰਮੀਤ ਸਿੰਘ, ਉਦੋਂ ਛੋਟਾ ਸੀ ਕੁਲਦੀਪ ਸਿੰਘ ਤੇ ਉਦੋਂ ਛੋਟਾ ਸੀ ਬਲਜੀਤ ਸਿੰਘ। ਜਿਹੜਾ ਸੀ ਕੁਲਦੀਪ ਸਿੰਘ ਸੀ ਨਾ, ਉਹ ਹਰਿਮੰਦਰ ਸਾਹਿਬ ਉੱਥੇ ਦਰਸ਼ਨ ਕਰਨ ਗਿਆ, ਉਦੋਂ ਉੱਥੇ 84 ਅਟੈਕ ਹੋ ਗਿਆ, ਉੱਥੇ ਫੜਿਆ ਗਿਆ। ਉਹਨੇ ਬੜਾ ਜੇਲ੍ਹ ਕੱਟੀ। ਸੰਗਰੂਰ ਜੇਲ੍ਹ 1.5-2 ਸਾਲ ਕੇ ਪਤਾ ਨਹੀਂ ਕਿੰਨਾ ਚਿਰ ਕੱਟੀ ਆ, ਮੈਨੂੰ ਕਾਫੀ ਯਾਦ ਨਹੀਂ। ਤੇ ਉਦੋਂ ਬਾਅਦ ਫਿਰ ਉਹ ਰਿਹਾ ਕੇ ਤੇ ਇੱਥੇ ਆ ਗਿਆ, ਤੇ ਬਾਅਦ ਫਿਰ ਉਹ ਇੱਥੇ ਉਦੋਂ ਮਾਹੌਲ ਦੇ ਵਿੱਚ ਸ਼ਹੀਦ ਹੋ ਗਿਆ। ਜਿਹੜਾ ਵੱਡਾ ਭਰਾ ਸੀ, ਉਹ ਵੀ ਇਹਨਾਂ ਨੂੰ ਆ ਕੇ ਲਾਸ਼ ਹੀ ਮਿਲੀ ਹੈ ਸਾਲ ਮਤਲਬ ਉੱਥੋਂ ਆ ਕੇ, ਤੇ ਉਹ ਆਦਮਪੁਰ ਲਾਗੇ ਵਿਚਾਰਾ ਸ਼ਹੀਦ ਹੋ ਗਿਆ।
ਉਹ ਕਿਹੜੇ ਸੰਨ ਸ਼ਹੀਦ ਹੋਏ ਸੀ?
93 ਦੇ ਲਾਗੇ ਛਾਗੇ ਹੋਇਆ ਸ਼ਾਇਦ, 93 ਦੇ ਲਾਗੇ ਛਾਗੇ ਹੋਇਆ ਉਹ ਸ਼ਹੀਦ। ਹਾਂਜੀ।
ਆਦਮਪੁਰ ਉਧਰ ਹੁਸ਼ਿਆਰਪੁਰ ਦੁਆਬੇ ਵੱਲ।
ਉਧਰੋਂ ਸ਼ਹੀਦ ਹੋਇਆ। ਇਹਨਾਂ ਨੂੰ ਮਤਲਬ ਉੱਥੇ ਰਿਸ਼ਤੇਦਾਰ ਵੀ ਉਹਨਾਂ ਦਾ ਕੋਈ ਹੈਗਾ ਸੀਗਾ, ਪਤਾ ਨਹੀਂ ਕੀ ਚੱਕਰ ਬਣਿਆ, ਇਹਨਾਂ ਨੂੰ ਪਤਾ ਨਹੀਂ ਲੱਗਾ ਅਜੇ ਤੱਕ।
ਹੁਣ ਇਹ
ਤੇ ਉਦੋਂ ਦੀ ਡੈੱਡ ਬੋਡੀ ਘਰ ਆਈ ਤੇ ਫਿਰ ਪਤਾ ਲੱਗਾ।
ਇੱਦਾਂ ਦੇ ਵੀਡੀਓ ਸਾਡੇ ਫੇਸਬੁੱਕ ਤੇ, ਸਾਡੇ YouTube channel ਤੇ ਆ। ਤੁਸੀਂ ਕਿੰਨੇ ਦੁੱਖ ਪਰਿਵਾਰ, ਇਹ ਜੇ ਰਹਿ ਰਹੇ ਪਰਿਵਾਰ ਜਿਹੜੇ ਦੁੱਖਾਂ ਵਿੱਚ, ਇਹਨਾਂ ਲਈ ਅਸੀਂ ਕਿੱਥੇ ਦੌੜ ਗਏ, ਕਿੱਥੇ ਦੌੜ ਗਏ, ਪਿੱਠ ਦਿਖਾ ਲਈ ਅਸੀਂ ਇਹਨਾਂ ਨੂੰ। ਜਦੋਂ ਅਸੀਂ ਗੱਲ ਕਰਦੇ ਹਾਂ ਭਈ ਕਿੰਨੇ ਮੁੰਡੇ ਡਿਸਅਪੀਅਰ ਹੋ ਗਏ ਪੰਜਾਬ ਦੇ ਵਿੱਚ, ਸਾਰੇ ਕਹਿੰਦੇ ਆ ਨਾ, ਤੁਹਾਨੂੰ ਪਤਾ ਭਈ ਕਿੰਨੇ ਮੁੰਡੇ ਡਿਸਅਪੀਅਰ ਕਰ ਦਿੱਤੇ ਆ, ਪਰ ਤੁਹਾਨੂੰ ਇਹਨਾਂ ਪਰਿਵਾਰਾਂ ਲਈ ਤੁਹਾਨੂੰ ਕਿ ਡਿਸਅਪੀਅਰ ਕੀਤਾ, ਤੁਹਾਨੂੰ ਕਿ ਰੋਕਿਆ ਵੀ ਨਾ ਜਾ ਕੇ ਮਿਲੋ ਇਹਨਾਂ ਪਰਿਵਾਰਾਂ ਨੂੰ? ਇਹਨਾਂ ਲਈ ਤੁਸੀਂ ਡਿਸਅਪੀਅਰ ਹੋ ਗਏ। ਅਸੀਂ ਦੂਜੀ ਕੋਲ ਗੱਲ ਕਰੀ ਜਾਂਦੇ ਹਾਂ, ਹਾਂ ਚੱਲ ਗਏ ਮੁੰਡੇ ਡਿਸਅਪੀਅਰ, ਵਿਚਾਰੇ ਪਤਾ ਨਹੀਂ ਕਿੱਥੇ ਗਏ, ਕਿੱਥੇ ਮਾਰ ਕੇ ਸੁੱਟ ਦਿੱਤੇ ਆ। ਅਸੀਂ ਸਾਰੇ ਜੀਂਦੇ ਆ। ਹੁਣ ਅਸੀਂ ਤੁਹਾਨੂੰ ਲਿੰਕ ਕਰਦੇ ਹਾਂ। ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਸਾਰੇ ਪੈਸੇ ਦਿਓ ਤਾਂ ਅਸੀਂ ਪੰਡ ਭਰ ਕੇ ਚੱਲ ਜਾਈਏ ਤਾਂ ਮੁੜ ਕੇ ਗੱਲ ਨਾ ਸੁਣੋ ਸਾਡੀ। ਹੁਣ ਜਿਹੜੇ 35 ਪਾਉਂਡ ਮਹੀਨੇ ਦੇ ਜਿਹੜੇ 50 ਡਾਲਰ ਲੱਗ ਜਾਂਦੇ ਆ, ਇਹਦੇ ਵਿੱਚ ਤੁਸੀਂ ਸਿੱਧੇ ਭੇਜ ਸਕਦੇ ਆ ਹਰ 2 ਮਹੀਨੇ ਬਾਅਦ 5000 ਰੁਪਈਏ, ਜਾਂ ਸਾਡੇ ਥਰੂ ਭੇਜ ਸਕਦੇ ਆ। ਤੁਸੀਂ ਜਾ ਕੇ ਪੰਜਾਬ ਤੁਹਾਡੇ ਰਿਸ਼ਤੇਦਾਰ ਆ, ਭੇਜੋ ਪਰਿਵਾਰ ਨੂੰ ਮਿਲਣ ਵੀ ਅਸਲੀ ਆ ਕਿ ਨਹੀਂ ਅਸਲੀ, ਅਸੀਂ ਕੰਮ ਕਰਦੇ ਕਿ ਨਹੀਂ। ਅਸੀਂ ਨਹੀਂ ਕਹਿੰਦੇ, ਪਹਿਲੀ ਜਥੇਬੰਦੀ ਆ ਕਹਿੰਦੀ ਆ ਸਾਨੂੰ ਪੈਸੇ ਨਾ ਦਿਓ, ਹਰ 2 ਮਹੀਨੇ ਦੇਣੇ ਤੁਹਾਡੀ ਡਿਊਟੀ ਹੋਊਗੀ। ਫਿਰ ਜੇ ਅਸੀਂ ਦਈਏ, ਅਸੀਂ ਗਾਰੰਟੀ ਕਰਾਂਗੇ ਹਰ 2 ਮਹੀਨੇ। ਸਿੰਪਲ ਚੀਜ਼ਾਂ ਆ ਉੱਥੇ ਜਿਹੜੇ ਬਜ਼ੁਰਗ ਇਕੱਲੇ ਰਹਿ ਗਏ ਆ, ਉਹਦੀ ਜਿਹੜੀ ਲੈਟਰਿੰਗ ਆ ਅਸੀਂ ਤੋੜ ਤੋੜ ਕੇ ਨਵੇਂ ਬਾਥਰੂਮ ਪਾ ਰਹੇ ਆ, ਜਿਹੜੇ ਭਈ ਟੋਇਲਟ ਜਿਹੜੇ ਵੈਸਟਰਨ ਸਟਾਈਲ ਆ, ਕੋਈ ਕਈਆਂ ਦੇ ਗੋਡੇ ਚੱਲ ਗਏ, ਕਈਆਂ ਦੇ ਹਿੱਪ ਚੱਲ ਗਏ ਆ, ਕਈ ਦੁੱਖ ਬਹੁਤ ਆ, ਬਿਮਾਰੀਆਂ ਬਹੁਤ ਆ, ਆਪਰੇਸ਼ਨ ਨਹੀਂ ਕਰ ਸਕਦੇ, ਦਵਾਈਆਂ ਨਹੀਂ ਲੈ ਸਕਦੇ। ਤੁਸੀਂ ਸਾਰਿਆਂ ਨੇ ਸੁਣਿਆ ਸ਼ਹੀਦ ਪਰਿਵਾਰ ਬਾਰੇ। ਆਹ ਦੇਖੋ, ਆਹ ਜਿਹੜਾ ਭਾਈ ਸਾਹਿਬ ਫੋਟੋ ਦਿਸਦੀ ਇਸ ਵੇਲੇ, ਆਹ ਮੁੰਡੇ ਨੇ 84 ਵਿੱਚ ਸ਼ਹੀਦੀ ਪਾਈ ਸੀ ਮੂਹਰੇ ਫੋਟੋ। ਅਗਲੇ ਸਾਲ 30 ਸਾਲ ਹੋ ਜਾਣੇ ਆ। ਅਸੀਂ 29 ਸਾਲ ਬਾਅਦ ਲੱਭਿਆ ਭਾਈ ਸਾਹਿਬ ਨੂੰ। ਇਹ ਮੁੰਡਾ ਸੀਗਾ, ਸੰਤ ਜੀ ਦੇ ਨਾਲ ਹਰ ਵਾਰ ਹੁੰਦੇ ਸੀਗੇ। ਫੋਟੋ ਦੇਖ ਲਓ ਮੁੰਡੇ ਦੀਆਂ, ਹਰ ਵਾਰ ਸੰਤ ਜੀ ਨਾਲ ਹੁੰਦੇ ਸੀਗੇ। 29 ਸਾਲ ਇਕੱਲੇ ਪਿੱਛੇ ਰਹਿ ਗਏ। ਹੁਣ 30 ਸਾਲ ਦੇ ਵਿੱਚ ਮੈਂ ਤੁਹਾਨੂੰ ਗਾਰੰਟੀ ਕਰਦਾ, ਵੱਡੇ ਤੋਂ ਵੱਡੇ ਜੈਕਾਰੇ ਜਾਵੇ ਵਾਰੀ ਜਾਊਗੀ ਅਗਲੇ ਸਾਲ, ਦੇਖ ਲਿਓ। ਜਿਹੜੇ ਜੈਕਾਰੇ ਬੁਲਾ ਬੁਲਾ ਕੇ ਸਾਨੂੰ ਦੂਜੇ ਪਾਸੇ ਮੋੜ ਦਿੱਤਾ ਆ, ਉਹ ਹੀ ਲੀਡਰ ਅੱਜ ਕੱਲ੍ਹ ਗੱਲ ਨਹੀਂ ਕਰਦੇ ਸਟੇਜ ਤੇ ਵੀ ਦੇਖੋ ਕੀ ਪੰਜਾਬ ਕਿੰਨਾ ਦੁੱਖ ਆ। ਕਿਉਂ ਨਹੀਂ ਕਰਦੇ? ਕਿਉਂ ਅਸੀਂ ਨੰਬਰ 1 ਸਾਡੀ ਜਿਹੜੀ ਪ੍ਰਾਇਓਰਟੀ ਆ, ਜਿਹੜੀ ਸਾਡੀ ਜ਼ਿੰਮੇਵਾਰੀ ਆ, ਭੁੱਲ ਗਏ ਆ।
ਜਿੱਦਾਂ ਹੁਣ ਤੁਹਾਡੇ ਸਾਹਮਣੇ ਆ, ਮੈਂ ਪਹਿਲਾਂ ਵੀ ਗੱਲ ਕੀਤੀ ਸੀਗੀ, ਅਮਰੀਕਾ ਦੇ ਵਿੱਚ ਜਿਹੜੇ ਫੌਜੀ ਆ, ਇਰਾਕ ਦੇ ਵਿੱਚ ਜਾ ਕੇ ਜਾਂਦੇ ਆ, ਇੱਕ ਹੈਲੀਕਾਪਟਰ ਡਿੱਗ ਪੈਂਦਾ ਆ, ਉਹ 1000 ਬੰਦਾ ਪਿੱਛੇ ਭੇਜਦੇ ਆ, 20 ਹੋਰ ਹੈਲੀਕਾਪਟਰ ਭੇਜਦੇ ਬਚਾਉਣ ਲਈ, ਕੱਢਣ ਨੂੰ ਉਹਨੂੰ। ਉਹ ਪਤਾ ਆ ਕਿ ਜੇ ਮੈਂ ਡਿੱਗ ਪਿਆ, ਸ਼ਾਇਦ 100 ਫੌਜੀ ਹੋਰ ਵੀ ਮਰ ਜਾਣਗੇ ਮੈਨੂੰ ਬਚਾਉਣ ਲਈ, ਪਰ ਮੈਨੂੰ ਬਚਾਉਣਗੇ। ਇਹਨਾਂ ਪਰਿਵਾਰਾਂ ਨੇ ਸੋਚਿਆ ਸੀਗਾ ਜਦੋਂ ਸਿੰਘ ਮੋਹਰੇ ਹੋਏ ਸੀਗੇ ਵੀ ਜਦੋਂ ਅਸੀਂ ਮੋਹਰੇ ਹੋਵਾਂਗੇ, ਉਹਨੇ ਸੋਚਿਆ ਨਹੀਂ ਆ ਵੀ ਕੌਮ ਮੇਰੀ ਸਾਡੇ ਪਰਿਵਾਰ ਦੀ ਦੇਖਭਾਲ ਨਹੀਂ ਕਰੂਗੀ, ਕਿਉਂਕਿ ਇਹ ਸੰਤ ਜੀ ਕਹਿੰਦੇ ਹੁੰਦੇ ਸੀਗੇ, ਜੇ ਕੋਈ ਕੌਮ ਲਈ ਕਰ ਰਿਹਾ ਕੁਛ, ਮੈਂ ਉਹਦੇ ਨਾਲ ਆ। ਇਹ ਕੋਈ ਪੋਲੀਟੀਕਲ ਗੱਲ ਨਹੀਂ ਇਹਦੇ ਵਿੱਚ। ਇਹ ਨਾ ਸੋਚੋ ਵੀ ਖਾਲਸਾ ਨਹੀਂ ਮੋਹਰੇ ਗੱਲਾਂ ਕਰਦੇ ਇੱਦਾਂ ਦੀਆਂ। ਜਿਹੜੇ ਪੰਥ ਦੇ ਦੁੱਖ ਦਰਦੀ ਆ, ਉਹ ਗੱਲਾਂ ਕਰਦੇ ਇਹਨਾਂ ਦੀਆਂ। ਅੱਜ ਐਦਾਂ ਕੜਾ ਪਾਇਆ ਆ, ਇੰਨੀ ਗਰੀਬੀ ਆ, ਮੋਹਰੇ ਹੱਥ ਕਰਕੇ ਪੈਸੇ ਮੰਗਦੇ ਆ, ਰੋਟੀ ਮੰਗਦੇ ਆ। ਸਾਡੇ ਸ਼ਹੀਦ ਪਰਿਵਾਰ, ਸ਼ਰਮ ਸਾਡੀ ਕੌਮ ਨੂੰ ਸਾਨੂੰ। ਕਈਆਂ ਨੂੰ ਗੱਲਾਂ ਕੌੜੀਆਂ ਲੱਗਦੀਆਂ, ਸਾਨੂੰ ਨਹੀਂ ਕੌੜੀਆਂ ਲੱਗਦੀਆਂ ਗੱਲਾਂ। ਸਾਨੂੰ ਇਹਨਾਂ ਦੇ ਜੀਵਨ ਦੇਖ ਕੇ ਦਿਲ ਦੁਖਦੇ ਆ। ਸਾਨੂੰ ਪਤਾ ਜਦੋਂ ਸਾਨੂੰ ਫੋਨ ਆਉਂਦੇ ਨੇ ਰਾਤ ਨੂੰ, ਮਾਤਾ ਜੀ ਹਸਪੀਟਲ ਆ, ਮਾਤਾ ਜੀ ਆਹ ਹੋ ਗਿਆ, ਪਿਤਾ ਜੀ ਨੂੰ ਆਹ ਚਾਹੀਦਾ ਆ। ਇੱਕ ਮਾਤਾ ਜੀ ਮਿਲੀ ਆ, 3-4 ਮਹੀਨੇ ਹੋਏ ਆ, ਮੈਂ ਹੁਣ 2 ਮਿੰਟ ਹੋਰ ਲੈਣੇ ਬਸ। ਉਹਦੇ ਤਿੰਨ ਜੀ ਘਰ ਤੋਂ ਸ਼ਹੀਦ ਕੀਤੇ ਗਏ ਆ। ਉਹ ਪਹਿਲਾ ਕੇਸ ਹੈ ਮੈਨੂੰ ਪਤਾ, ਜਿਹੜੇ ਸਾਡੇ ਪਰਿਵਾਰ 160 ਦੇ ਵਿੱਚ ਜਿਹੜੇ ਪੁਲਿਸ ਘਰ ਆਈ ਸੀਗੀ, ਪ੍ਰਸ਼ਾਦੇ ਛਕ ਕੇ ਚੱਕ ਕੇ ਲੈ ਗਏ ਸੀ ਦੋਨੇ ਪੁੱਤਾਂ ਨੂੰ ਤੇ ਭਾਈ ਸਾਹਿਬ ਨੂੰ। ਉਹ ਇਦਾਂ ਸਾਡੇ ਸੇਵਾਦਾਰ ਕਹਿੰਦੇ ਇਦਾਂ ਫੋਟੋ ਫੜੀ ਹੁੰਦੀ ਉਹਨੇ ਇਦਾਂ ਦੋਨੇ ਮੁੰਡਿਆਂ ਦੀ ਤੇ ਭਾਈ ਸਾਹਿਬ ਦੀ। ਉਹ ਦੇਖਦੀ ਆ ਵੀ ਜਦੋਂ ਉਹ ਮੁੜ ਕੇ ਆਉਗੇ, ਮੈਂ ਆਪਣੇ ਮੁੰਡੇ ਪਛਾਣ ਲਊਂਗੀ। ਸਾਨੂੰ ਪਤਾ ਕਿੱਥੇ ਮੁੜ ਕੇ ਆਉਣਾ, ਉਹ ਡਿਸਅਪੀਅਰ ਹੋਏ, ਚੱਕ ਕੇ ਕਿਤੇ ਮਾਰ ਦਿੱਤੇ, ਨਹਿਰਾਂ ਨੂੰ ਟੋਰਚਰ ਕਰ ਦਿੱਤੇ। 92-93 ਦੀ ਗੱਲ ਹੈ। ਆਹ ਦੇਖੋ ਫੋਟੋ। ਇਹ ਮੁੰਡਾ ਜਦੋਂ ਮਿਲਿਆ ਪਰਿਵਾਰ ਨੂੰ ਪਹਿਲੀ ਵਾਰੀ, ਤੇ ਤੁਸੀਂ ਵੀਡੀਓ ਦੇਖੀ ਆ, ਮਾਤਾ ਜੀ ਕਿੰਨਾ ਰੋਂਦੀ ਆ। ਇਹ ਰੋਂਦੀ ਆ ਵੀ ਤੁਸੀਂ ਸਾਨੂੰ ਯਾਦ ਕੀਤਾ, ਸਾਨੂੰ ਕਿਸੇ ਨੇ ਯਾਦ ਨਹੀਂ ਕੀਤਾ। ਗੱਲਾਂ ਤਾਂ ਬਹੁਤ ਆ, ਦੁੱਖ ਵੀ ਬਹੁਤ ਆ। ਕੋਈ ਕੌਮ ਮੋਹਰੇ ਨਹੀਂ ਹੋ ਸਕਦੀ ਜਿਹਨੇ ਆਪਣੇ ਜਿਹੜੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਫੇਲ ਕੀਤਾ ਆ। ਜਿੰਨੇ ਮਰਜ਼ੀ ਜੈਕਾਰੇ ਲਾ ਲਓ ਤੁਸੀਂ, ਜਿੰਨੇ ਮਰਜ਼ੀ ਤੁਸੀਂ ਕਹਿਣਾ ਵੀ ਜਿੱਦਾਂ ਸੰਤ ਜੀ ਕਹਿੰਦੇ ਸੀਗੇ, ਤੁਸੀਂ ਕਹਿੰਦੇ ਫੱਟੇ ਚੱਕ ਲੈਣੇ ਆ, ਕਿਹੜੇ ਫੱਟੇ ਚੱਕ ਲੈਣੇ ਤੁਸੀਂ? ਆਹ ਦੇਖੋ ਜਿਹੜੇ ਸਿੰਘਾਂ ਨੇ ਸ਼ਹੀਦੀਆਂ ਪਾਈਆਂ ਉਸ ਵੇਲੇ ਜਦੋਂ ਸਮੇਂ ਮੋਹਰੇ ਹੋ ਕੇ। 160 ਦੇ ਪਰਿਵਾਰਾਂ ਵਿੱਚ ਲੱਖਾਂ ਕਹਾਣੀਆਂ ਆ। ਸਾਡਾ ਦੁਨੀਆ ਸੇਵਾ ਚੱਲੀ ਜਾਂਦਾ ਕੰਮ ਸ਼ਹੀਦ ਪਰਿਵਾਰਾਂ ਦਾ, ਜਿੱਥੇ ਗਰੀਬ ਸਿੱਖ ਬੱਚੇ ਆ, ਅਸੀਂ ਸਪਾਂਸਰ ਕਰਦੇ 10 ਪਾਉਂਡ ਮਹੀਨੇ ਦਾ, ਤੁਸੀਂ ਕਰ ਸਕਦੇ 15 ਡਾਲਰ ਦਾ। ਅਸੀਂ ਇੱਥੇ ਪਿੱਛੇ ਹਾਲ 'ਚ ਬਹਿ ਜਾਵਾਂਗੇ ਜਾਂ ਇੱਥੇ ਥੱਲੇ ਹੋ ਜਾਵਾਂਗੇ ਲੰਗਰ ਹਾਲ ਦੇ ਵਿੱਚ। ਜੇ ਸਾਨੂੰ ਕਿਸੇ ਨੇ ਮਿਲਣਾ ਹੋਊਗਾ, ਮਿਲ ਸਕਦੇ ਆ, ਪਰ ਪਲੀਜ਼ ਸਾਡੀ ਇਹ ਬੇਨਤੀ ਆ, ਜੇ ਤੁਹਾਨੂੰ ਦੁੱਖ ਦਰਦ ਆ 84 ਦਾ, ਅੱਜ ਕੀ ਦਿਨ ਆ? ਅੱਜ 15 ਅਗਸਤ ਆ, ਕੀ ਹੋਇਆ ਦਿੱਲੀ ਵਿੱਚ, ਤਾਂ ਵੀ ਸਿੰਘਾਂ ਪਰ ਗੋਲੀ ਚੱਲਦੀ ਆ। ਜੇ ਤੁਹਾਨੂੰ ਦੁੱਖ ਆ ਕੌਮ ਦਾ, ਇਹਨਾਂ ਦੁੱਖ ਸਾਂਝਾ ਕਰੋ ਇਹਨਾਂ ਪਰਿਵਾਰਾਂ ਨਾਲ। 50 ਡਾਲਰ, ਜੇ ਦੋ ਤਿੰਨ ਮੈਂਬਰ ਤੁਹਾਡੇ ਕੰਮ ਕਰਦੇ ਪਰਿਵਾਰ ਦੇ, ਇਹਨਾਂ ਨੂੰ ਚੱਕੋ। ਅਸੀਂ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇਵਾਂਗੇ।
ਸਾਡੇ ਵੱਲੋਂ ਭਾਈ ਸਾਹਿਬ ਮੇਰੇ ਨਾਲ ਗੱਲ ਕਰਨਾ ਚਾਹੁੰਦੇ 2 ਮਿੰਟ। ਸਾਡੇ ਵੱਲੋਂ ਹੁਣ ਸਮਾਪਤੀ, ਕਿਉਂਕਿ ਸਮਾਂ ਜ਼ਿਆਦਾ ਲੈ ਲਿਆ। ਭਾਈ ਸਾਹਿਬ ਇੱਥੇ ਬੈਠੇ ਆ, ਅਸੀਂ ਤਾਂ ਘੰਟੇ 2 ਘੰਟੇ ਗੱਲ ਕਰ ਸਕਦੇ ਹਾਂ ਇਹ। ਪਰ ਕੌਮ ਦੀ ਇਹੀ ਸੋਚ ਆ, ਸੋਚਣੀ ਚਾਹੀਦੀ ਆ, ਜਿਹਨੇ ਕੌਮ ਲਈ ਖੂਨ ਡੋਲ੍ਹਿਆ ਆ, ਉਹ ਤੋਂ ਵੱਡਾ ਕੋਈ ਪਰਿਵਾਰ ਨਹੀਂ ਗਾ ਇਸ ਵੇਲੇ। ਜਿਹੜੇ ਮਰਜ਼ੀ ਇੱਥੇ ਆ ਕੇ ਵੱਡੇ ਵੱਡੇ ਬਾਬਿਆਂ ਨੂੰ ਆ ਕੇ, ਵੱਡੇ ਵੱਡੇ ਐਸਜੀਪੀਸੀ ਵਾਲਿਆਂ ਨੂੰ ਆ ਕੇ, ਇਹਨਾਂ ਦੀ ਕੁਰਬਾਨੀ ਪਹਿਲਾਂ ਪਹਿਚਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਇੱਕ ਮਿੰਟ। ਇਹ ਤੁਹਾਡੀ ਸੇਵਾ ਤੇ ਤੁਹਾਡਾ ਡੈਡੀਕੇਸ਼ਨ ਦੇਖ ਕੇ ਪਿਛਲੇ ਸਾਲ ਅਸੀਂ ਸਕੂਲ ਦੇ ਬੱਚਿਆਂ ਨੂੰ ਬੂਣੀਆਂ ਦਿੱਤੀਆਂ ਸੀਗੀਆਂ। ਸਕੂਲ ਦੇ ਬੱਚਿਆਂ ਨੇ ਛੇ ਆਰਗੇਨਾਈਜੇਸ਼ਨ ਨੂੰ ਚੁਣਿਆ ਸੀਗਾ ਕਿ ਜਿਨ੍ਹਾਂ ਨੂੰ ਪੈਸੇ ਉਹ ਇਕੱਠੇ ਕਰਕੇ ਦੇਣਗੇ। ਸਾਡੇ ਸਕੂਲ ਦੇ ਬੱਚੇ, ਸੰਗਤ ਤੇ ਸੰਗਤ ਨੇ ਇਕੱਠੇ ਮਿਲ ਕੇ ਇਹ ਆਪ ਜੀ ਲਈ ਥੋੜ੍ਹੀ ਜਿਹੀ ਭੇਟਾ ਹੈਗੀ ਹੈ। ਗੁਰੂ ਕਰੇ ਕਿ ਅਸੀਂ ਇਸ ਤੋਂ ਵੀ ਜ਼ਿਆਦਾ ਸੇਵਾ ਕਰ ਸਕੀਏ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।